ਤਰੀਕੇ ਨਾਲ, ਵਧੀਆ ਤਰੀਕੇ ਨਾਲ ਦੇ ਸਕੋ। ਔਰ ਜਿਸ ਤਰ੍ਹਾਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਦੱਸਿਆ ਕਿ ਤੁਹਾਡੀ ਆਪਣੀ ਪਰਸਨੈਲਿਟੀ 'ਚ ਵੀ ਚੇਂਜ ਆਇਆ, ਮੈਂ ਵੀ ਥੋੜ੍ਹਾ ਜਿਹਾ ਨੋਟ ਕਰ ਰਿਹਾ, ਕਿਉਂਕਿ ਜਦੋਂ ਪੰਜਾਬ ਭਵਨ ਦੇ ਵਿੱਚ ਸੀਗੇ, ਉਦੋਂ ਮਾਈਕ ਲੈਣ ਤੋਂ ਡਰਦੇ ਸੀ। ਨਹੀਂ, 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 ਇੱਧਰ ਉਹਨਾਂ ਨੂੰ ਫੜਾ ਦਿਓ, ਵੀ ਬੋਲਿਆ ਨਹੀਂ ਜਾਣਾ, ਪਤਾ ਨਹੀਂ, ਹੈ ਨਾ, ਹਿਚਕਚਾਉਂਦੇ ਸੀ। ਹੁਣ ਮਾਈਕ ਖੋਹਨੇ ਹੋ, ਇੱਧਰ ਫੜਾ, ਇੱਧਰ ਫੜਾ, ਫਰਕ ਪੈ ਗਿਆ, ਕੌਨਫੀਡੈਂਸ ਆ ਗਿਆ ਬੋਲਣ ਦਾ। ਸੋ ਬੜੀ ਅੱਛੀ ਗੱਲ ਹੈ, ਕਿਉਂਕਿ ਪ੍ਰਾਇਮਰੀ ਟੀਚਰ ਜਿਹੜਾ ਹੈ, ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਹੈ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਈਆ ਜਾਂ 2 ਰੁਪਈਏ ਇੱਟ ਮਹਿੰਗੀ ਲਾ ਲਈਂ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਂਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ। ਬਹੁਤ ਵੱਡੀ ਜ਼ਿੰਮੇਵਾਰੀ ਹੈ। ਹਾਲਾਂਕਿ ਨੀਂਹਾਂ ਵਾਲੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ ਹੁੰਦੀਆਂ। ਨਜ਼ਰ ਤਾਂ ਬਾਹਰੋਂ ਤਾਂ ਚਲੋ ਜੋ ਮਰਜ਼ੀ ਬਣਾ ਲਓ, ਚਾਹੇ ਲੱਕੜ ਲਾ ਲਓ, ਚਾਹੇ ਤੁਸੀਂ ਫੋਮ ਲਾ ਲਓ, ਰੰਗ ਜਿਹੜਾ ਮਰਜ਼ੀ ਕਰ ਲਓ, ਪਰ ਅਸਲੀ ਇਸ ਬਿਲਡਿੰਗ ਦੀ ਜਿਹੜੀ ਸ਼ਕਤੀ ਹੈ, ਉਹ ਨੀਂਹਾਂ ਦੇ ਵਿੱਚ ਹੈ। ਜਿੰਨੀ ਨੀਂਹ ਮਜ਼ਬੂਤ ਹੋਊਗੀ, ਉਨੀ ਇਹ ਬਿਲਡਿੰਗ ਜਿਹੜੀ ਹੈ ਉਹ ਜ਼ਿਆਦਾ ਦੇਰ ਚੱਲੂਗੀ। ਸੋ ਤੁਸੀਂ ਉੱਥੋਂ ਦੇ ਸਿਸਟਮ ਦੇਖ ਕੇ ਆਏ। ਮੈਂ ਖੈਰ ਕਾਫੀ ਪਹਿਲਾਂ ਦੁਨੀਆ ਭਰ ਚ ਜਾਂਦਾ ਰਿਹਾ। ਮੈਂ ਆਲਰੇਡੀ ਮੈਨੂੰ ਇਸ ਗੱਲ ਦਾ ਪਤਾ ਕਿ ਉਹ ਬਿਲਕੁਲ ਵੀ ਬੱਚਿਆਂ ਤੇ ਟੈਨਸ਼ਨ ਨਹੀਂ ਜਾਂ ਕੋਈ ਉਹਨਾਂ ਨੂੰ ਕੋਈ, ਆਪਾਂ ਤਾਂ ਹੋਮਵਰਕ ਦੇ ਦਿੰਦੇ ਆ, ਹੋਮਵਰਕ ਚੋਂ 15 ਦਿਨ ਤਾਂ ਛੁੱਟੀਆਂ ਦੇ ਐਈਂ ਲੰਘ ਜਾਂਦੇ ਵਿਚਾਰਿਆਂ ਦੇ। ਫਿਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਘਰੇ ਜਾ ਕੇ ਪੜ੍ਹਨਗੇ, ਪਰ ਉਹ ਇੱਕ ਰੱਟਾ ਟਾਈਪ ਸਿਸਟਮ ਜਿਹੜਾ ਉਹ ਜਿਹੜਾ ਉਹਦੇ ਚ ਆਪਾਂ ਫਸੇ ਹੋਏ ਸੀ। ਸੋ ਹੁਣ ਤੁਸੀਂ ਸਿੱਖ ਕੇ ਆਏ ਹੋ, ਤੁਸੀਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਤੁਸੀਂ ਆਪ ਆਲਰੇਡੀ ਮਹੀਨੇ ਤੋਂ ਵੱਧ ਹੋ ਗਿਆ, ਆਲਰੇਡੀ ਤੁਸੀਂ ਕਰ ਚੁੱਕੇ ਹੋ ਛੋਟੇ ਛੋਟੇ ਤਜਰਬੇ ਜਾਂ ਪੇਰੈਂਟਸ ਨਾਲ ਜਾਂ ਐਸਐਮਸੀ ਜਿਹੜੀਆਂ ਨੇ ਜਾਂ ਮੈਂਬਰ ਪੰਚਾਇਤਾਂ ਨਾਲ, ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਜਿਹੜੇ ਨੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ। ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਉਸ ਕੰਟਰੀ ਜਾ ਕੇ ਆਏ ਹੋ ਜਿਹੜਾ ਐਜੂਕੇਸ਼ਨ ਟ੍ਰੇਨਿੰਗ ਦੇ ਵਿੱਚ ਨੰਬਰ 1 ਹੈ, ਔਰ ਸਭ ਤੋਂ ਵਧੀਆ ਗੱਲ ਕਿ ਉਹਨਾਂ ਨੇ ਤੁਹਾਨੂੰ ਬੈਸਟ ਮੰਨਿਆ ਕਿ ਹਾਂ, ਮਤਲਬ ਤੁਸੀਂ ਲਰਨਿੰਗ ਦੇ ਵਿੱਚ ਬੈਸਟ ਹੋ, ਤੁਹਾਡੇ ਅੰਦਰ ਸਿੱਖਣ ਦੀ ਚਾਹ ਹੈ। ਚਲੋ, ਦੀਵਾਲੀ ਤਾਂ ਖੈਰ ਤੁਸੀਂ ਨਹੀਂ ਮਨਾ ਸਕੇ। ਐਤਕੀਂ ਦੋ ਦੀਵਾਲੀਆਂ ਸੀ ਇੱਥੇ, ਐਤਕੀਂ ਦੋ ਸੀ ਇੱਥੇ।
ਇੱਕ ਤੁਹਾਡੇ ਨਾਂ ਦੀ ਹੋ ਗਈ। ਸੋ ਇਸ ਵਾਰ ਤੇ ਪਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਇੱਕ ਦੀਵਾਲੀ ਛੱਡ ਕੇ ਦੇਖਿਓ, ਸਾਰੀ ਉਮਰ ਯਾਦ ਰਹੂਗੀ। ਤੋ ਤੁਸੀਂ ਆ ਜਾ ਕੇ ਆਪਣੇ ਬੱਚਿਆਂ ਨੂੰ ਆਪਣੀ ਐਸੈਟ, ਪੰਜਾਬ ਦੀ ਪ੍ਰਾਪਰਟੀ ਸਮਝ ਕੇ ਕਿ ਇਹਨਾਂ ਨੂੰ ਤਰਾਸ਼ਣਾ ਹੈ, ਜਿਵੇਂ ਕਹਿੰਦੇ ਸੀ 4 ਸਾਲ ਦੇ ਬੱਚੇ ਨੂੰ ਵਪਾਰ ਕਰਨ ਦੀ, ਬਿਜ਼ਨਸ ਕਰਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਦਿੱਲੀ ਦੇ ਵਿੱਚ ਵੀ, ਦਿੱਲੀ ਦੇ ਵੀ ਸਟੂਡੈਂਟ ਫਿਨਲੈਂਡ ਗਏ ਸੀਗੇ, ਜਿਹੜੇ ਟੀਚਰ ਨੇ, ਉਹਨਾਂ ਨੇ ਵੀ ਆ ਕੇ ਹੈਪੀਨੈਸ ਕਲਾਸਿਸ ਸ਼ੁਰੂ ਕੀਤੀਆਂ ਸੀ ਆ ਕੇ, ਮਨੀਸ਼ ਸਿਸੋਦੀਆ ਜੀ ਨੇ ਭੇਜੇ ਸੀਗੇ ਜਦੋਂ। ਸੋ ਅਗਲੇ ਬੈਚ ਵੀ ਭੇਜਾਂਗੇ ਕਿ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋਈ ਚੰਗੀ ਚੀਜ਼ ਸਿੱਖਣ ਦਾ। ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਰਿਸਟ੍ਰਿਕਸ਼ਨ ਨਹੀਂ ਲਾਉਂਦੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਹੈ ਨਾ? ਸੋ ਬਹੁਤ ਸਾਰੇ ਟੀਚਰਸ ਵੀ ਭਰਤੀ ਕਰਨੇ ਆ ਹਜੇ। ਹੁਣ ਸਿਸਟਮ ਇਸ ਤਰ੍ਹਾਂ ਦਾ ਹੈ, ਤੁਸੀਂ ਤਾਂ ਟ੍ਰੇਨਿੰਗ ਦੀ ਗੱਲ ਕਰਦੇ ਹੋ ਵੀ ਹੈਪੀਨੈਸ ਕਲਾਸਾਂ, ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਹੈ, ਫਿਰ ਉਹਨਾਂ ਦੇ ਲਾਠੀ ਚਾਰਜ ਹੁੰਦਾ ਹੈ, ਫਿਰ ਸੱਟਾਂ ਵੱਜਦੀਆਂ, ਫਿਰ ਕਿਤੇ ਜਾ ਕੇ ਕਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ। ਉਹ ਤਾਂ ਭੁੱਲ ਹੀ ਜਾ, ਕਾਹਦਾ ਜੁਆਏ, ਕਾਹਦਾ ਸਟ੍ਰੈਸ, ਉਹ ਤਾਂ ਸਾਰਾ ਸਟ੍ਰੈਸ ਤਾਂ ਆਪ ਲਈ ਫਿਰਦੇ ਹੁੰਦੇ ਉਹ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਟੀਚਰ ਤਾਂ ਘੱਟੋ ਘੱਟ ਬੇਫਿਕਰ ਹੋਵੇ ਨਾ, ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ, ਆਰਥਿਕਤਾ ਵਾਲੇ ਪਾਸਿਓਂ ਵੀ, ਔਰ ਆਪਣੀ ਜੌਬ ਦੀ ਸੈਟਿਸਫੈਕਸ਼ਨ ਵੀ ਹਾਂ, ਮੈਨੂੰ ਜੋ ਮੈਂ ਬਣਨਾ ਚਾਹੁੰਦਾ ਸੀ, ਮੈਂ ਉਹੀ ਬਣਿਆ। ਬੱਚਿਆਂ ਨੂੰ, ਉਹਨਾਂ ਨੂੰ ਪੁੱਛੋ ਕਿ ਕੀ ਬਣਨਾ ਚਾਹੁੰਦੇ ਹੋ, ਕਿਹੜੇ ਪਾਸੇ ਜਾਣਾ ਚਾਹੁੰਦੇ ਹੋ, ਮੈਥ ਵਾਲੇ ਪਾਸੇ ਜਾਣਾ ਹੈ ਜਾਂ ਇਕਨੋਮਿਕਸ ਵਾਲੇ ਪਾਸੇ ਜਾਣਾ ਹੈ, ਸਾਇੰਸ ਵਾਲੇ ਪਾਸੇ ਜਾਣਾ ਹੈ। ਸੋ ਵੀ ਬੱਚਿਆਂ ਦਾ ਸਪੋਰਟਸ ਵਾਲੇ ਪਾਸੇ ਜਾਣਾ ਹੈ, ਕੀ ਪਤਾ, ਜਾਂ ਕਿਸੇ ਨੇ ਰਾਈਟਰ ਵੀ ਬਣਨਾ ਹੈ, ਕਿਸੇ ਨੇ ਕਵਿਤਾਵਾਂ ਲਿਖਣੀਆਂ ਨੇ, ਕਿਸੇ ਨੇ ਹਾਲੀਵੁੱਡ, ਬਾਲੀਵੁੱਡ ਜਾਣਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਪੁੱਛ ਲਿਆ ਜਾਵੇ ਕਿ ਕੀ, ਆਪਣੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਨੇ, ਮਤਲਬ ਸਾਰੇ ਜਿੰਨੇ ਧਰਮਿੰਦਰ ਤੋਂ ਲੈ ਕੇ ਸ਼ਾਹਰੁਖ ਖਾਨ ਹੋਰਾਂ ਤੋਂ ਲੈ ਕੇ, ਮਤਲਬ ਪੰਜਾਬ ਦੇ ਵੀ ਜਿੰਨੇ, ਸਾਰੇ ਹੀ ਘਰਦਿਆਂ ਤੋਂ ਬਾਗੀ ਹੋ ਕੇ ਬਣੇ ਨੇ ਜੀ। ਜਾਂ ਲੜ ਕੇ ਗਏ ਘਰੋਂ ਜਾਂ ਰੁੱਸ ਕੇ ਗਏ ਹੈ ਕਿ ਜਦੋਂ ਕੁਝ ਬਣ ਗਏ ਫਿਰ ਉਹੀ ਘਰ ਦੇ ਕਹਿਣ ਲੱਗ ਜਾਂਦੇ ਨੇ, ਮੈਂ ਪਹਿਲਾਂ ਤੋਂ ਹੀ, ਮੈਨੂੰ ਤਾਂ ਪਤਾ ਸੀ ਬੱਚੇ 'ਚ ਟੈਲੈਂਟ ਬਹੁਤ ਹੈ। ਉਹ ਬਾਅਦ 'ਚ ਕਹਿੰਦੇ ਆ, ਉਹ ਪਹਿਲਾਂ ਨਹੀਂ ਕਹਿੰਦੇ ਉਹ। ਚੜ੍ਹਦੇ ਸੂਰਜ ਨੂੰ ਸਲਾਮਾਂ ਜਿਵੇਂ ਆਪਾਂ ਕਹਿੰਦੇ ਹਾਂ। ਸੋ ਪਹਿਲਾਂ ਹੀ ਜੇ ਬੱਚੇ ਨੂੰ ਮੌਕਾ ਮਿਲ ਜੇ, ਮੇਰਾ ਇੰਟਰਸਟ ਇੱਧਰ ਹੈ ਤੇ ਮੈਨੂੰ ਪੜ੍ਹਾਇਆ ਵੀ ਉਹੀ ਜਾ ਰਿਹਾ ਹੈ ਔਰ ਮੈਨੂੰ ਟ੍ਰੇਨਿੰਗ ਵੀ ਉਹੀ ਮਿਲ ਰਹੀ ਹੈ, ਫਿਰ ਉਹ ਬੱਚਾ ਦੁੱਗਣਾ ਤਿੱਗਣਾ ਬਣ ਜਾਊਗਾ ਉਸੇ ਫੀਲਡ 'ਚ ਹੀ। ਉਹ ਮਤਲਬ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਜਿਹੜਾ ਬਾਸਕਟਬਾਲ ਜਾਂ ਫੁੱਟਬਾਲ ਵੱਲ ਲੈ ਜਾਂਦੇ ਨੇ ਤੀਜੀ ਚੌਥੀ ਵਾਲਿਆਂ ਨੂੰ, ਫਿਰ ਤਾਂਹੀਓ ਉਹ ਰੋਨਾਲਡੋ ਬਣਦੇ ਆ ਨਾ ਵੱਡੇ ਹੋ ਕੇ, ਤਾਂਹੀਓ ਮੈਸੀ ਬਣਦੇ ਆ ਉਹ। ਹਾਂ, ਗਰੀਬੀਆਂ 'ਚੋਂ ਉੱਠੇ ਨੇ ਸਾਰੇ।
ਸੋ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਸਕੂਲਾਂ 'ਚ ਹੀ ਲੈ ਜਾਂਦੇ ਚੱਕ ਕੇ, ਟ੍ਰੇਨਿੰਗਾਂ ਦੇਣ ਲੱਗ ਜਾਂਦੇ। ਜਦੋਂ ਤੱਕ ਆਪਣੇ ਤਾਂ ਇੱਥੇ ਆਪਾਂ ਜਿਸ ਦਿਨ ਪ੍ਰੋਸਪੈਕਟ ਲੈਂਦੇ ਆ, ਕਾਲਜ ਜਾਂਦੇ ਆ, ਪ੍ਰੋਸਪੈਕਟ ਲੈ ਲੈਂਦੇ ਆ, ਨਾਮ ਭਰ ਦਿੰਦੇ ਆ, ਫਾਦਰਸ ਨੇਮ ਭਰ ਦਿੰਦੇ ਆ, ਜਦੋਂ ਸਬਜੈਕਟ ਲਿਖਦੇ ਆ, ਉਦੋਂ ਤੱਕ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਸਬਜੈਕਟ ਲੈਣੇ ਨੇ। ਜਿਹੜਾ ਨਾਲ ਦਾ ਖੜਾ ਹੁੰਦਾ, ਉਹ ਕਹਿ ਦਿੰਦਾ ਇਕਨੋਮਿਕਸ ਨਾ ਲਈਂ, ਔਖੀ ਹੈ। ਹੋ ਸਕਦਾ ਉਹਦੇ ਵਾਸਤੇ ਔਖੀ ਹੋਵੇ, ਮੇਰੇ ਵਾਸਤੇ ਸੌਖੀ ਹੋਵੇ। ਸੋ ਕੈਰੀਅਰ ਗਾਈਡੈਂਸ ਵੀ ਇੱਥੇ ਅਸੀਂ ਹੁਣ ਸ਼ੁਰੂ ਕੀਤੀ ਹੈ। ਸਕੂਲ ਆਫ ਐਮੀਨੈਂਸ ਇਹੀ ਹੈ ਅਸਲ 'ਚ ਕਿ ਕੈਰੀਅਰ ਗਾਈਡੈਂਸ ਕਰੀਏ ਵੀ ਤੁਸੀਂ ਜਿਹੜਾ ਸਬਜੈਕਟ ਤੈਨੂੰ ਔਖਾ ਲੱਗਦਾ, ਕਿਉਂ ਪੜ੍ਹੇਗਾ ਤੂੰ, ਨਾ ਪੜ੍ਹ। ਤੂੰ ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ, ਉਹ 'ਚ ਆ ਜਾ। ਅੱਜ ਕੱਲ੍ਹ ਤਾਂ ਇੰਨਾ ਓਪਨ ਹੋ ਗਿਆ ਨਾ, ਦੁਨੀਆ ਓਪਨ ਹੋ ਗਈ, ਹਰ ਫੀਲਡ ਦੇ ਵਿੱਚ ਨੌਕਰੀਆਂ ਨੇ। ਪਹਿਲਾਂ ਤਾਂ ਕੱਲਾ ਮੰਨਿਆ ਜਾਂਦਾ ਸੀ ਪਾਇਲਟ, ਡਾਕਟਰ, ਇੰਜੀਨੀਅਰ ਜਾਂ ਬੈਂਕ, ਬਸ ਤਿੰਨ ਚਾਰ ਜਿਹੜੇ ਮਾਪਿਆਂ ਦੇ ਮਨਪਸੰਦ ਮਤਲਬ ਵਿਸ਼ੇ ਸੀਗੇ। ਹੁਣ ਤਾਂ ਕੋਈ ਅੰਤ ਹੀ ਨਹੀਂ ਰਿਹਾ, ਜਿੱਧਰ ਮਰਜ਼ੀ ਚੱਲ ਜਾਓ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਆਪਣੇ ਆਪ ਨੂੰ, ਪਹਿਲੇ ਹੀ ਤੁਸੀਂ ਟੈਲੈਂਟਡ ਸੀਗੇ, ਪਰ ਆਪਣੇ ਆਪ ਨੂੰ ਹੋਰ ਸ਼ਾਰਪ ਕਰਕੇ ਲੈ ਕੇ ਆਏ ਹੋ। ਦੇਖੋ, ਜਿਹੜਾ ਸੁਨਾਰਾ, ਵਧੀਆ ਸੁਨਾਰਾ ਹੈ, ਉਹ ਸੋਨੇ ਦੇ ਬਹੁਤ ਸੋਹਣੇ ਸੋਹਣੇ ਗਹਿਣੇ ਬਣਾ ਦਿੰਦਾ ਹੈ, ਪਰ ਉਹ ਪਿੱਤਲ ਨੂੰ ਜਾਂ ਤਾਂਬੇ ਨੂੰ ਸੋਨਾ ਨਹੀਂ ਬਣਾ ਸਕਦਾ। ਤੁਸੀਂ ਸੋਨਾ ਹੈਗੇ ਹੀ ਹੋ, ਪਰ ਤੁਹਾਨੂੰ ਫਿਨਲੈਂਡ 'ਚ ਛੋਟੀ ਛੋਟੀਆਂ ਫੂਕਾਂ ਮਾਰ ਕੇ ਉਹਨਾਂ ਨੇ ਗਹਿਣੇ ਬਣਾ ਕੇ ਭੇਜਿਆ, ਸੁੰਦਰ ਗਹਿਣੇ ਬਣਾ ਕੇ ਭੇਜਿਆ। ਸੋ ਹੁਣ ਆਪਣਾ ਤਜਰਬਾ ਜਿਹੜਾ ਉਹ ਆਪਣੇ ਕੋਲੀਗਸ ਨਾਲ, ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ, ਡਬਲ ਟ੍ਰਿਪਲ ਕਰੋ ਇਹਨੂੰ, ਉਹ ਤਾਂ ਫੈਲੇ ਵਿੱਦਿਆ ਚਾਨਣ ਹੋਏ। ਜਿੰਨਾ ਤੁਸੀਂ ਦੱਸੀ ਜਾਓਗੇ, ਓਨਾ ਉਹ ਵਧੀ ਜਾਊਗਾ। ਬੜੇ ਇੱਕ ਸੋਸ਼ਲ ਕਾਜ਼ ਲਈ ਜਾਂ ਕਹਿ ਲਓ ਇੱਕ ਪੁੰਨ ਦੇ ਕੰਮ ਲਈ ਤੁਸੀਂ ਭੇਜੇ ਗਏ ਸੀਗੇ ਕਿ ਆ ਕੇ ਤੁਸੀਂ ਵਿੱਦਿਆ ਦਾ ਦਾਨ ਜਿਹੜਾ ਉਹ ਇੱਥੇ ਬੈਟਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਦੇ ਸਕੋ। ਔਰ ਜਿਸ ਤਰ੍ਹਾਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਦੱਸਿਆ ਕਿ ਤੁਹਾਡੀ ਆਪਣੀ ਪਰਸਨੈਲਿਟੀ 'ਚ ਵੀ ਚੇਂਜ ਆਇਆ, ਮੈਂ ਵੀ ਥੋੜਾ ਜਿਹਾ ਨੋਟ ਕਰ ਰਿਹਾ, ਕਿਉਂਕਿ ਜਦੋਂ ਪੰਜਾਬ ਭਵਨ ਦੇ ਵਿੱਚ ਸੀਗੇ, ਉਦੋਂ ਮਾਈਕ ਲੈਣ ਤੋਂ ਡਰਦੇ ਸੀ। ਨਹੀਂ, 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 ਇੱਧਰ ਉਹਨਾਂ ਨੂੰ ਫੜਾ ਦਿਓ, ਵੀ ਬੋਲਿਆ ਨਹੀਂ ਜਾਣਾ, ਪਤਾ ਨਹੀਂ, ਹੈ ਨਾ, ਹਿਚਕਚਾਉਂਦੇ ਸੀ। ਹੁਣ ਮਾਈਕ ਖੋਹਨੇ ਹੋ, ਇੱਧਰ ਫੜਾ, ਇੱਧਰ ਫੜਾ, ਫਰਕ ਪੈ ਗਿਆ, ਕੌਨਫੀਡੈਂਸ ਆ ਗਿਆ ਬੋਲਣ ਦਾ। ਸੋ ਬੜੀ ਅੱਛੀ ਗੱਲ ਹੈ, ਕਿਉਂਕਿ ਪ੍ਰਾਇਮਰੀ ਟੀਚਰ ਜਿਹੜਾ ਹੈ, ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਹੈ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਈਆ ਜਾਂ 2 ਰੁਪਈਏ ਇੱਟ ਮਹਿੰਗੀ ਲਾ ਲਈਂ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ।
ਬਹੁਤ ਵੱਡੀ ਜ਼ਿੰਮੇਵਾਰੀ ਹੈ। ਹਾਲਾਂਕਿ ਨੀਹਾਂ ਵਾਲੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ ਹੁੰਦੀਆਂ। ਨਜ਼ਰ ਤਾਂ ਬਾਹਰੋਂ ਤਾਂ ਚਲੋ ਜੋ ਮਰਜ਼ੀ ਬਣਾ ਲਓ, ਚਾਹੇ ਲੱਕੜ ਲਾ ਲਓ, ਚਾਹੇ ਤੁਸੀਂ ਫੋਮ ਲਾ ਲਓ, ਰੰਗ ਜਿਹੜਾ ਮਰਜ਼ੀ ਕਰ ਲਓ, ਪਰ ਅਸਲੀ ਇਸ ਬਿਲਡਿੰਗ ਦੀ ਜਿਹੜੀ ਸ਼ਕਤੀ ਹੈ, ਉਹ ਨੀਹਾਂ ਦੇ ਵਿੱਚ ਹੈ। ਜਿੰਨੀ ਨੀਂਹ ਮਜ਼ਬੂਤ ਹੋਊਗੀ, ਉਨੀ ਇਹ ਬਿਲਡਿੰਗ ਜਿਹੜੀ ਹੈ ਉਹ ਜ਼ਿਆਦਾ ਦੇਰ ਚੱਲੂਗੀ। ਸੋ ਤੁਸੀਂ ਉੱਥੋਂ ਦੇ ਸਿਸਟਮ ਦੇਖ ਕੇ ਆਏ। ਮੈਂ ਖੈਰ ਕਾਫੀ ਪਹਿਲਾਂ ਦੁਨੀਆ ਭਰ ਚ ਜਾਂਦਾ ਰਿਹਾ। ਮੈਂ ਆਲਰੇਡੀ ਮੈਨੂੰ ਇਸ ਗੱਲ ਦਾ ਪਤਾ ਕਿ ਉਹ ਬਿਲਕੁਲ ਵੀ ਬੱਚਿਆਂ ਤੇ ਟੈਨਸ਼ਨ ਨਹੀਂ ਜਾਂ ਕੋਈ ਉਹਨਾਂ ਨੂੰ ਕੋਈ ਆਪਾਂ ਤਾਂ ਹੋਮਵਰਕ ਦੇ ਦਿੰਦੇ ਆ, ਹੋਮਵਰਕ ਚੋਂ 15 ਦਿਨ ਤਾਂ ਛੁੱਟੀਆਂ ਦੇ ਐਂ ਲੰਘ ਜਾਂਦੇ ਵਿਚਾਰਿਆਂ ਦੇ। ਫਿਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਘਰੇ ਜਾ ਕੇ ਪੜ੍ਹਨਗੇ, ਪਰ ਉਹ ਇੱਕ ਰੱਟਾ ਟਾਈਪ ਸਿਸਟਮ ਜਿਹੜਾ ਉਹ ਜਿਹੜਾ ਉਹਦੇ ਚ ਆਪਾਂ ਫਸੇ ਹੋਏ ਸੀ। ਸੋ ਹੁਣ ਤੁਸੀਂ ਸਿੱਖ ਕੇ ਆਏ ਹੋ, ਤੁਸੀਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਤੁਸੀਂ ਆਪ ਆਲਰੇਡੀ ਮਹੀਨੇ ਤੋਂ ਵੱਧ ਹੋ ਗਿਆ, ਆਲਰੇਡੀ ਤੁਸੀਂ ਕਰ ਚੁੱਕੇ ਹੋ ਛੋਟੇ ਛੋਟੇ ਤਜਰਬੇ ਜਾਂ ਪੇਰੈਂਟਸ ਨਾਲ ਜਾਂ ਐਸਐਮਸੀ ਜਿਹੜੀਆਂ ਨੇ ਜਾਂ ਮੈਂਬਰ ਪੰਚਾਇਤਾਂ ਨਾਲ, ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਜਿਹੜੇ ਨੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ। ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਉਸ ਕੰਟਰੀ ਜਾ ਕੇ ਆਏ ਹੋ ਜਿਹੜਾ ਐਜੂਕੇਸ਼ਨ ਟ੍ਰੇਨਿੰਗ ਦੇ ਵਿੱਚ ਨੰਬਰ 1 ਹੈ, ਔਰ ਸਭ ਤੋਂ ਵਧੀਆ ਗੱਲ ਕਿ ਉਹਨਾਂ ਨੇ ਤੁਹਾਨੂੰ ਬੈਸਟ ਮੰਨਿਆ ਕਿ ਹਾਂ, ਮਤਲਬ ਤੁਸੀਂ ਲਰਨਿੰਗ ਦੇ ਵਿੱਚ ਬੈਸਟ ਹੋ, ਤੁਹਾਡੇ ਅੰਦਰ ਸਿੱਖਣ ਦੀ ਚਾਹ ਹੈ। ਚਲੋ, ਦੀਵਾਲੀ ਤਾਂ ਖੈਰ ਤੁਸੀਂ ਨਹੀਂ ਮਨਾ ਸਕੇ। ਐਤਕੀਂ ਦੋ ਦੀਵਾਲੀਆਂ ਸੀ ਇੱਥੇ, ਐਤਕੀਂ ਦੋ ਸੀ ਇੱਥੇ, ਇੱਕ ਤੁਹਾਡੇ ਨਾਂ ਦੀ ਹੋ ਗਈ। ਸੋ ਇਸ ਵਾਰ ਤੇ ਪਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਇੱਕ ਦੀਵਾਲੀ ਛੱਡ ਕੇ ਦੇਖਿਓ, ਸਾਰੀ ਉਮਰ ਯਾਦ ਰਹੂਗੀ। ਤੋ ਤੁਸੀਂ ਆ ਜਾ ਕੇ ਆਪਣੇ ਬੱਚਿਆਂ ਨੂੰ ਆਪਣੀ ਐਸੈਟ, ਪੰਜਾਬ ਦੀ ਪ੍ਰਾਪਰਟੀ ਸਮਝ ਕੇ ਕਿ ਇਹਨਾਂ ਨੂੰ ਤਰਾਸ਼ਣਾ ਹੈ, ਜਿਵੇਂ ਅਸੀਂ 4 ਸਾਲ ਦੇ ਬੱਚੇ ਨੂੰ ਵਪਾਰ ਕਰਨ ਦੀ, ਬਿਜ਼ਨਸ ਕਰਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਦਿੱਲੀ ਦੇ ਵਿੱਚ ਵੀ, ਦਿੱਲੀ ਦੇ ਵੀ ਸਟੂਡੈਂਟ ਫਿਨਲੈਂਡ ਗਏ ਸੀਗੇ, ਜਿਹੜੇ ਟੀਚਰ ਨੇ, ਉਹਨਾਂ ਨੇ ਵੀ ਆ ਕੇ ਹੈਪੀਨੈਸ ਕਲਾਸਿਸ ਸ਼ੁਰੂ ਕੀਤੀਆਂ ਸੀ ਆ ਕੇ, ਮਨੀਸ਼ ਸਿਸੋਦੀਆ ਜੀ ਨੇ ਭੇਜੇ ਸੀਗੇ ਜਦੋਂ। ਸੋ ਅਗਲੇ ਬੈਚ ਵੀ ਭੇਜਾਂਗੇ ਕਿ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋਈ ਚੰਗੀ ਚੀਜ਼ ਸਿੱਖਣ ਦਾ। ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਰਿਸਟ੍ਰਿਕਸ਼ਨ ਨਹੀਂ ਲਾਉਂਦੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਹੈ ਨਾ? ਸੋ ਬਹੁਤ ਸਾਰੇ ਟੀਚਰਸ ਵੀ ਭਰਤੀ ਕਰਨੇ ਆ ਹਜੇ। ਹੁਣ ਸਿਸਟਮ ਇਸ ਤਰ੍ਹਾਂ ਦਾ ਹੈ, ਤੁਸੀਂ ਤਾਂ ਟ੍ਰੇਨਿੰਗ ਦੀ ਗੱਲ ਕਰਦੇ ਹੋ ਵੀ ਹੈਪੀ ਨੇ ਕਲਾਸਾਂ, ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਹੈ, ਫਿਰ ਉਹਨਾਂ ਦੇ ਲਾਠੀ ਚਾਰਜ ਹੁੰਦਾ ਹੈ, ਫਿਰ ਸੱਟਾਂ ਵੱਜਦੀਆਂ, ਫਿਰ ਕਿਤੇ ਜਾ ਕੇ ਕਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ। ਉਹ ਤਾਂ ਭੁੱਲ ਹੀ ਜਾ, ਕਾਹਦਾ ਜੁਆਏ, ਕਾਹਦਾ ਸਟ੍ਰੈਸ, ਉਹ ਤਾਂ ਸਾਰਾ ਸਟ੍ਰੈਸ ਤਾਂ ਆਪ ਲਈ ਫਿਰਦੇ ਹੁੰਦੇ ਉਹ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਟੀਚਰ ਤਾਂ ਘੱਟੋ ਘੱਟ ਬੇਫਿਕਰ ਹੋਵੇ ਨਾ, ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ, ਆਰਥਿਕਤਾ ਵਾਲੇ ਪਾਸਿਓਂ ਵੀ, ਔਰ ਆਪਣੀ ਜੌਬ ਦੀ ਸੈਟਿਸਫੈਕਸ਼ਨ ਵੀ ਹਾਂ, ਮੈਨੂੰ ਜੋ ਮੈਂ ਬਣਨਾ ਚਾਹੁੰਦਾ ਸੀ, ਮੈਂ ਉਹੀ ਬਣਿਆ। ਬੱਚਿਆਂ ਨੂੰ, ਉਹਨਾਂ ਨੂੰ ਪੁੱਛੋ ਕਿ ਕੀ ਬਣਨਾ ਚਾਹੁੰਦੇ ਹੋ, ਕਿਹੜੇ ਪਾਸੇ ਜਾਣਾ ਚਾਹੁੰਦੇ ਹੋ, ਮੈਥ ਵਾਲੇ ਪਾਸੇ ਜਾਣਾ ਹੈ ਜਾਂ ਇਕਨੋਮਿਕਸ ਵਾਲੇ ਪਾਸੇ ਜਾਣਾ ਹੈ, ਸਾਇੰਸ ਵਾਲੇ ਪਾਸੇ ਜਾਣਾ ਹੈ। ਸੋ ਵੀ ਬੱਚਿਆਂ ਦਾ ਸਪੋਰਟਸ ਵਾਲੇ ਪਾਸੇ ਜਾਣਾ ਹੈ, ਕੀ ਪਤਾ, ਜਾਂ ਕਿਸੇ ਨੇ ਰਾਈਟਰ ਵੀ ਬਣਨਾ ਹੈ, ਕਿਸੇ ਨੇ ਕਵਿਤਾਵਾਂ ਲਿਖਣੀਆਂ ਨੇ, ਕਿਸੇ ਨੇ ਹਾਲੀਵੁੱਡ, ਬਾਲੀਵੁੱਡ ਜਾਣਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਪੁੱਛ ਲਿਆ ਜਾਵੇ ਕਿ ਕੀ। ਆਪਣੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਨੇ, ਮਤਲਬ ਸਾਰੇ ਜਿੰਨੇ ਧਰਮਿੰਦਰ ਤੋਂ ਲੈ ਕੇ ਸ਼ਾਹਰੁਖ ਖਾਨ ਹੋਰਾਂ ਤੋਂ ਲੈ ਕੇ, ਮਤਲਬ ਪੰਜਾਬ ਦੇ ਵੀ ਜਿੰਨੇ, ਸਾਰੇ ਹੀ ਘਰਦਿਆਂ ਤੋਂ ਬਾਗੀ ਹੋ ਕੇ ਬਣੇ ਨੇ ਜੀ। ਜਾਂ ਲੜ ਕੇ ਗਏ ਘਰੋਂ ਜਾਂ ਰੁੱਸ ਕੇ ਗਏ ਹੈ ਕਿ ਜਦੋਂ ਕੁਝ ਬਣ ਗਏ, ਫਿਰ ਉਹੀ ਘਰ ਦੇ ਕਹਿਣ ਲੱਗ ਜਾਂਦੇ ਨੇ, ਮੈਂ ਪਹਿਲਾਂ ਤੋਂ ਹੀ, ਮੈਨੂੰ ਤਾਂ ਪਤਾ ਸੀ ਬੱਚੇ 'ਚ ਟੈਲੈਂਟ ਬਹੁਤ ਹੈ। ਉਹ ਬਾਅਦ 'ਚ ਕਹਿੰਦੇ ਆ, ਉਹ ਪਹਿਲਾਂ ਨਹੀਂ ਕਹਿੰਦੇ ਉਹ। ਚੜ੍ਹਦੇ ਸੂਰਜ ਨੂੰ ਸਲਾਮਾਂ ਜਿਵੇਂ ਆਪਾਂ ਕਹਿੰਦੇ ਹਾਂ। ਸੋ ਪਹਿਲੇ ਹੀ ਜੇ ਬੱਚੇ ਨੂੰ ਮੌਕਾ ਮਿਲ ਜੇ, ਮੇਰਾ ਇੰਟਰਸਟ ਇੱਧਰ ਹੈ ਤੇ ਮੈਨੂੰ ਪੜ੍ਹਾਇਆ ਵੀ ਉਹੀ ਜਾ ਰਿਹਾ ਹੈ ਔਰ ਮੈਨੂੰ ਟ੍ਰੇਨਿੰਗ ਵੀ ਉਹੀ ਮਿਲ ਰਹੀ ਹੈ, ਫਿਰ ਉਹ ਬੱਚਾ ਦੁੱਗਣਾ ਤਿੱਗਣਾ ਬਣ ਜਾਊਗਾ ਉਸੇ ਫੀਲਡ 'ਚ ਹੀ। ਉਹ ਮਤਲਬ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਜਿਹੜਾ ਬਾਸਕਟਬਾਲ ਜਾਂ ਫੁੱਟਬਾਲ ਵੱਲ ਲੈ ਜਾਂਦੇ ਨੇ ਤੀਜੀ ਚੌਥੀ ਵਾਲਿਆਂ ਨੂੰ, ਫਿਰ ਤਾਂਹੀਓ ਉਹ ਰੋਨਾਲਡੋ ਬਣਦੇ ਆ ਨਾ ਵੱਡੇ ਹੋ ਕੇ, ਤਾਂਹੀਓ ਮੈਸੀ ਬਣਦੇ ਆ ਉਹ। ਹਾਂ, ਗਰੀਬੀਆਂ 'ਚੋਂ ਉੱਠੇ ਨੇ ਸਾਰੇ। ਸੋ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਸਕੂਲਾਂ 'ਚੋਂ ਹੀ ਲੈ ਜਾਂਦੇ ਚੱਕ ਕੇ, ਟ੍ਰੇਨਿੰਗਾਂ ਦੇਣ ਲੱਗ ਜਾਂਦੇ। ਜਦੋਂ ਤੱਕ ਆਪਣੇ ਤੇ ਇੱਥੇ ਆਪਾਂ ਜਿਸ ਦਿਨ ਪ੍ਰੋਸਪੈਕਟ ਲੈਂਦੇ ਆ, ਕਾਲਜ ਜਾਂਦੇ ਆ, ਪ੍ਰੋਸਪੈਕਟ ਲੈ ਲੈਂਦੇ ਆ, ਨਾਮ ਭਰ ਦਿੰਦੇ ਆ, ਫਾਦਰਸ ਨੇਮ ਭਰ ਦਿੰਦੇ ਆ, ਜਦੋਂ ਸਬਜੈਕਟ ਲਿਖਦੇ ਆ, ਉਦੋਂ ਤੱਕ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਸਬਜੈਕਟ ਲੈਣੇ ਨੇ। ਜਿਹੜਾ ਨਾਲ ਦਾ ਖੜਾ ਹੁੰਦਾ, ਉਹ ਕਹਿ ਦਿੰਦਾ ਇਕਨੋਮਿਕਸ ਨਾ ਲਈਂ, ਔਖੀ ਹੈ। ਹੋ ਸਕਦਾ ਉਹਦੇ ਵਾਸਤੇ ਔਖੀ ਹੋਵੇ, ਮੇਰੇ ਵਾਸਤੇ ਸੌਖੀ ਹੋਵੇ। ਸੋ ਕੈਰੀਅਰ ਗਾਈਡੈਂਸ ਵੀ ਇੱਥੇ ਅਸੀਂ ਹੁਣ ਸ਼ੁਰੂ ਕੀਤੀ ਹੈ। ਸਕੂਲ ਆਫ ਐਮੀਨੈਂਸ ਇਹੀ ਹੈ ਅਸਲ 'ਚ ਕਿ ਕੈਰੀਅਰ ਗਾਈਡੈਂਸ ਕਰੀਏ ਵੀ ਤੁਸੀਂ ਜਿਹੜਾ ਸਬਜੈਕਟ ਤੈਨੂੰ ਔਖਾ ਲੱਗਦਾ, ਕਿਉਂ ਪੜ੍ਹੇਗਾ ਤੂੰ, ਨਾ ਪੜ੍ਹ। ਤੂੰ ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ, ਉਹ 'ਚ ਆ ਜਾ। ਅੱਜ ਕੱਲ੍ਹ ਤਾਂ ਇੰਨਾ ਓਪਨ ਹੋ ਗਿਆ ਨਾ, ਦੁਨੀਆ ਓਪਨ ਹੋ ਗਈ, ਹਰ ਫੀਲਡ ਦੇ ਵਿੱਚ ਨੌਕਰੀਆਂ ਨੇ। ਪਹਿਲਾਂ ਤਾਂ ਕੱਲਾ ਮੰਨਿਆ ਜਾਂਦਾ ਸੀ ਪਾਇਲਟ, ਡਾਕਟਰ, ਇੰਜੀਨੀਅਰ ਜਾਂ ਬੈਂਕ, ਬਸ ਤਿੰਨ ਚਾਰ ਜਿਹੜੇ ਮਾਪਿਆਂ ਦੇ ਮਨਪਸੰਦ ਮਤਲਬ ਵਿਸ਼ੇ ਸੀਗੇ। ਹੁਣ ਤਾਂ ਕੋਈ ਅੰਤ ਹੀ ਨਹੀਂ ਰਿਹਾ, ਜਿੱਧਰ ਮਰਜ਼ੀ ਚੱਲ ਜਾਓ।
ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਆਪਣੇ ਆਪ ਨੂੰ, ਪਹਿਲੇ ਹੀ ਤੁਸੀਂ ਟੈਲੈਂਟਡ ਸੀਗੇ, ਪਰ ਆਪਣੇ ਆਪ ਨੂੰ ਹੋਰ ਸ਼ਾਰਪ ਕਰਕੇ ਲੈ ਕੇ ਆਏ ਹੋ। ਦੇਖੋ, ਜਿਹੜਾ ਸੁਨਾਰਾ, ਵਧੀਆ ਸੁਨਾਰਾ ਹੈ, ਉਹ ਸੋਨੇ ਦੇ ਬਹੁਤ ਸੋਹਣੇ ਸੋਹਣੇ ਗਹਿਣੇ ਬਣਾ ਦਿੰਦਾ, ਪਰ ਉਹ ਪਿੱਤਲ ਨੂੰ ਜਾਂ ਤਾਂਬੇ ਨੂੰ ਸੋਨਾ ਨਹੀਂ ਬਣਾ ਸਕਦਾ। ਤੁਸੀਂ ਸੋਨਾ ਹੈਗੇ ਹੀ ਹੋ, ਪਰ ਤੁਹਾਨੂੰ ਫਿਨਲੈਂਡ 'ਚ ਛੋਟੀ ਛੋਟੀਆਂ ਫੂਕਾਂ ਮਾਰ ਕੇ ਉਹਨਾਂ ਨੇ ਗਹਿਣੇ ਬਣਾ ਕੇ ਭੇਜਿਆ, ਸੁੰਦਰ ਗਹਿਣੇ ਬਣਾ ਕੇ ਭੇਜਿਆ। ਸੋ ਹੁਣ ਆਪਣਾ ਤਜਰਬਾ ਜਿਹੜਾ ਉਹ ਆਪਣੇ ਕੋਲੀਗਸ ਨਾਲ, ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ, ਡਬਲ ਟ੍ਰਿਪਲ ਕਰੋ ਇਹਨੂੰ, ਉਹ ਤਾਂ ਫੈਲੇ ਵਿੱਦਿਆ ਚਾਨਣ ਹੋਏ। ਜਿੰਨਾ ਤੁਸੀਂ ਦੱਸੀ ਜਾਓਗੇ, ਓਨਾ ਉਹ ਵਧੀ ਜਾਊਗਾ। ਬੜੇ ਇੱਕ ਸੋਸ਼ਲ ਕਾਜ਼ ਲਈ ਜਾਂ ਕਹਿ ਲਓ ਇੱਕ ਪੁੰਨ ਦੇ ਕੰਮ ਲਈ ਤੁਸੀਂ ਭੇਜੇ ਗਏ ਸੀਗੇ ਕਿ ਆ ਕੇ ਤੁਸੀਂ ਵਿੱਦਿਆ ਦਾ ਦਾਨ ਜਿਹੜਾ ਉਹ ਇੱਥੇ ਬੈਟਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਦੇ ਸਕੋ। ਔਰ ਜਿਸ ਤਰ੍ਹਾਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਦੱਸਿਆ ਕਿ ਤੁਹਾਡੀ ਆਪਣੀ ਪਰਸਨੈਲਿਟੀ 'ਚ ਵੀ ਚੇਂਜ ਆਇਆ, ਮੈਂ ਵੀ ਥੋੜ੍ਹਾ ਜਿਹਾ ਨੋਟ ਕਰ ਰਿਹਾ, ਕਿਉਂਕਿ ਜਦੋਂ ਪੰਜਾਬ ਭਵਨ ਦੇ ਵਿੱਚ ਸੀਗੇ, ਉਦੋਂ ਮਾਈਕ ਲੈਣ ਤੋਂ ਡਰਦੇ ਸੀ। ਨਹੀਂ, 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 ਇੱਧਰ ਉਹਨਾਂ ਨੂੰ ਫੜਾ ਦਿਓ, ਵੀ ਬੋਲਿਆ ਨਹੀਂ ਜਾਣਾ, ਪਤਾ ਨਹੀਂ, ਹੈ ਨਾ, ਹਿਚਕਚਾਉਂਦੇ ਸੀ। ਹੁਣ ਮਾਈਕ ਖੋਹਨੇ ਹੋ, ਇੱਧਰ ਫੜਾ, ਇੱਧਰ ਫੜਾ, ਫਰਕ ਪੈ ਗਿਆ, ਕੌਨਫੀਡੈਂਸ ਆ ਗਿਆ ਬੋਲਣ ਦਾ। ਸੋ ਬੜੀ ਅੱਛੀ ਗੱਲ ਹੈ, ਕਿਉਂਕਿ ਪ੍ਰਾਇਮਰੀ ਟੀਚਰ ਜਿਹੜਾ ਹੈ, ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਹੈ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਈਆ ਜਾਂ 2 ਰੁਪਈਏ ਇੱਟ ਮਹਿੰਗੀ ਲਾ ਲਈਂ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਂਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ। ਬਹੁਤ ਵੱਡੀ ਜ਼ਿੰਮੇਵਾਰੀ ਹੈ। ਹਾਲਾਂਕਿ ਨੀਂਹਾਂ ਵਾਲੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ ਹੁੰਦੀਆਂ। ਨਜ਼ਰ ਤਾਂ ਬਾਹਰੋਂ ਤਾਂ ਚਲੋ ਜੋ ਮਰਜ਼ੀ ਬਣਾ ਲਓ, ਚਾਹੇ ਲੱਕੜ ਲਾ ਲਓ, ਚਾਹੇ ਤੁਸੀਂ ਫੋਮ ਲਾ ਲਓ, ਰੰਗ ਜਿਹੜਾ ਮਰਜ਼ੀ ਕਰ ਲਓ, ਪਰ ਅਸਲੀ ਇਸ ਬਿਲਡਿੰਗ ਦੀ ਜਿਹੜੀ ਸ਼ਕਤੀ ਹੈ, ਉਹ ਨੀਂਹਾਂ ਦੇ ਵਿੱਚ ਹੈ। ਜਿੰਨੀ ਨੀਂਹ ਮਜ਼ਬੂਤ ਹੋਊਗੀ, ਓਨੀ ਇਹ ਬਿਲਡਿੰਗ ਜਿਹੜੀ ਹੈ ਉਹ ਜ਼ਿਆਦਾ ਦੇਰ ਚੱਲੂਗੀ। ਸੋ ਤੁਸੀਂ ਉੱਥੋਂ ਦੇ ਸਿਸਟਮ ਦੇਖ ਕੇ ਆਏ। ਮੈਂ ਖੈਰ ਕਾਫੀ ਪਹਿਲਾਂ ਦੁਨੀਆ ਭਰ ਚ ਜਾਂਦਾ ਰਿਹਾ, ਮੈਂ ਆਲਰੇਡੀ ਮੈਨੂੰ ਇਸ ਗੱਲ ਦਾ ਪਤਾ ਕਿ ਉਹ ਬਿਲਕੁਲ ਵੀ ਬੱਚਿਆਂ ਤੇ ਟੈਨਸ਼ਨ ਨਹੀਂ ਜਾਂ ਕੋਈ ਉਹਨਾਂ ਨੂੰ ਕੋਈ ਪਤਾ ਹੋਮਵਰਕ ਦੇ ਦਿੰਦੇ ਆ, ਹੋਮਵਰਕ ਚੋਂ 15 ਦਿਨ ਤਾਂ ਛੁੱਟੀਆਂ ਦੇ ਐਂ ਲੰਘ ਜਾਂਦੇ ਵਿਚਾਰਿਆਂ ਦੇ। ਫਿਰ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਘਰੇ ਜਾ ਕੇ ਪੜ੍ਹਨਗੇ, ਪਰ ਉਹ ਇੱਕ ਰੱਟਾ ਟਾਈਪ ਸਿਸਟਮ ਜਿਹੜਾ ਉਹ ਜਿਹੜਾ ਉਹਦੇ ਚ ਆਪਾਂ ਫਸੇ ਹੋਏ ਸੀ। ਸੋ ਹੁਣ ਤੁਸੀਂ ਸਿੱਖ ਕੇ ਆਏ ਹੋ, ਤੁਸੀਂ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਤੁਸੀਂ ਆਪ ਆਲਰੇਡੀ ਮਹੀਨੇ ਤੋਂ ਵੱਧ ਹੋ ਗਿਆ, ਆਲਰੇਡੀ ਤੁਸੀਂ ਕਰ ਚੁੱਕੇ ਹੋ ਛੋਟੇ ਛੋਟੇ ਤਜਰਬੇ ਜਾਂ ਪੇਰੈਂਟਸ ਨਾਲ ਜਾਂ ਐਸਐਮਸੀ ਜਿਹੜੀਆਂ ਨੇ ਜਾਂ ਮੈਂਬਰ ਪੰਚਾਇਤਾਂ ਨਾਲ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਜਿਹੜੇ ਨੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ। ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਉਸ ਕੰਟਰੀ ਜਾ ਕੇ ਆਏ ਹੋ ਜਿਹੜਾ ਐਜੂਕੇਸ਼ਨ ਟ੍ਰੇਨਿੰਗ ਦੇ ਵਿੱਚ ਨੰਬਰ 1 ਹੈ, ਔਰ ਸਭ ਤੋਂ ਵਧੀਆ ਗੱਲ ਕਿ ਉਹਨਾਂ ਨੇ ਤੁਹਾਨੂੰ ਬੈਸਟ ਮੰਨਿਆ ਕਿ ਹਾਂ, ਮਤਲਬ ਤੁਸੀਂ ਲਰਨਿੰਗ ਦੇ ਵਿੱਚ ਬੈਸਟ ਹੋ, ਤੁਹਾਡੇ ਅੰਦਰ ਸਿੱਖਣ ਦੀ ਚਾਹ ਹੈ। ਚਲੋ, ਦੀਵਾਲੀ ਤਾਂ ਖੈਰ ਤੁਸੀਂ ਨਹੀਂ ਮਨਾ ਸਕੇ। ਐਤਕੀਂ ਦੋ ਦੀਵਾਲੀਆਂ ਸੀ ਇੱਥੇ, ਐਤਕੀਂ ਦੋ ਸੀ ਇੱਥੇ, ਇੱਕ ਤੁਹਾਡੇ ਨਾਂ ਦੀ ਹੋ ਗਈ। ਸੋ ਇਸ ਵਾਰ ਤੇ ਪਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਇੱਕ ਦੀਵਾਲੀ ਛੱਡ ਕੇ ਦੇਖਿਓ, ਸਾਰੀ ਉਮਰ ਯਾਦ ਰਹੂਗੀ। ਤੋ ਤੁਸੀਂ ਆ ਜਾ ਕੇ ਆਪਣੇ ਬੱਚਿਆਂ ਨੂੰ ਆਪਣੀ ਐਸੈਟ, ਪੰਜਾਬ ਦੀ ਪ੍ਰਾਪਰਟੀ ਸਮਝ ਕੇ ਕਿ ਇਹਨਾਂ ਨੂੰ ਤਰਾਸ਼ਣਾ ਹੈ, ਜਿਵੇਂ ਕਹਿੰਦੇ ਸੀ 4 ਸਾਲ ਦੇ ਬੱਚੇ ਨੂੰ ਵਪਾਰ ਕਰਨ ਦੀ, ਬਿਜ਼ਨਸ ਕਰਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਦਿੱਲੀ ਦੇ ਵਿੱਚ ਵੀ, ਦਿੱਲੀ ਦੇ ਵੀ ਸਟੂਡੈਂਟ ਫਿਨਲੈਂਡ ਗਏ ਸੀਗੇ, ਜਿਹੜੇ ਟੀਚਰ ਨੇ, ਉਹਨਾਂ ਨੇ ਵੀ ਆ ਕੇ ਹੈਪੀਨੈਸ ਕਲਾਸਿਸ ਸ਼ੁਰੂ ਕੀਤੀਆਂ ਸੀ ਆ ਕੇ, ਮਨੀਸ਼ ਸਿਸੋਦੀਆ ਜੀ ਨੇ ਭੇਜੇ ਸੀਗੇ ਜਦੋਂ। ਸੋ ਅਗਲੇ ਬੈਚ ਵੀ ਭੇਜਾਂਗੇ ਕਿ ਜਿੱਥੇ ਜਿੱਥੇ ਸਾਨੂੰ ਮੌਕਾ ਮਿਲੂ ਕੋਈ ਚੰਗੀ ਚੀਜ਼ ਸਿੱਖਣ ਦਾ। ਕੋਈ ਬਜਟ ਦਾ ਸਿੱਖਿਆ ਵਾਸਤੇ ਅਸੀਂ ਕੋਈ ਬਜਟ ਦੀ ਰਿਸਟ੍ਰਿਕਸ਼ਨ ਨਹੀਂ ਲਾਉਂਦੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਹੈ ਨਾ? ਸੋ ਬਹੁਤ ਸਾਰੇ ਟੀਚਰਸ ਵੀ ਭਰਤੀ ਕਰਨੇ ਆ ਹਜੇ। ਹੁਣ ਸਿਸਟਮ ਇਸ ਤਰ੍ਹਾਂ ਦਾ ਹੈ, ਤੁਸੀਂ ਤਾਂ ਟ੍ਰੇਨਿੰਗ ਦੀ ਗੱਲ ਕਰਦੇ ਹੋ ਵੀ ਹੈਪੀਨੈਸ ਕਲਾਸਾਂ, ਇੱਥੇ ਟੀਚਰਾਂ ਨੂੰ ਪਹਿਲਾਂ ਟੈਂਕੀਆਂ ਤੇ ਚੜ੍ਹਨਾ ਪੈਂਦਾ ਹੈ, ਫਿਰ ਉਹਨਾਂ ਦੇ ਲਾਠੀ ਚਾਰਜ ਹੁੰਦਾ ਹੈ, ਫਿਰ ਸੱਟਾਂ ਵੱਜਦੀਆਂ, ਫਿਰ ਕਿਤੇ ਜਾ ਕੇ ਕਈ ਸਾਲਾਂ ਬਾਅਦ ਕਿਤੇ ਜਾ ਕੇ ਉਹਨਾਂ ਨੂੰ ਮੌਕਾ ਮਿਲਦਾ। ਉਹ ਤਾਂ ਭੁੱਲ ਹੀ ਜਾ, ਕਾਹਦਾ ਜੁਆਏ, ਕਾਹਦਾ ਸਟ੍ਰੈਸ, ਉਹ ਤਾਂ ਸਾਰਾ ਸਟ੍ਰੈਸ ਤਾਂ ਆਪ ਲਈ ਫਿਰਦੇ ਹੁੰਦੇ ਉਹ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਟੀਚਰ ਤਾਂ ਘੱਟੋ ਘੱਟ ਬੇਫਿਕਰ ਹੋਵੇ ਨਾ, ਉਹ ਆਪਣੀ ਤਨਖਾਹ ਵਾਲੇ ਪਾਸਿਓਂ ਵੀ, ਆਰਥਿਕਤਾ ਵਾਲੇ ਪਾਸਿਓਂ ਵੀ, ਔਰ ਆਪਣੀ ਜੌਬ ਦੀ ਸੈਟਿਸਫੈਕਸ਼ਨ ਵੀ ਹਾਂ, ਮੈਨੂੰ ਜੋ ਮੈਂ ਬਣਨਾ ਚਾਹੁੰਦਾ ਸੀ, ਮੈਂ ਉਹੀ ਬਣਿਆ। ਬੱਚਿਆਂ ਨੂੰ, ਉਹਨਾਂ ਨੂੰ ਪੁੱਛੋ ਕਿ ਕੀ ਬਣਨਾ ਚਾਹੁੰਦੇ ਹੋ, ਕਿਹੜੇ ਪਾਸੇ ਜਾਣਾ ਚਾਹੁੰਦੇ ਹੋ, ਮੈਥ ਵਾਲੇ ਪਾਸੇ ਜਾਣਾ ਹੈ ਜਾਂ ਇਕਨੋਮਿਕਸ ਵਾਲੇ ਪਾਸੇ ਜਾਣਾ ਹੈ, ਸਾਇੰਸ ਵਾਲੇ ਪਾਸੇ ਜਾਣਾ ਹੈ। ਸੋ ਵੀ ਬੱਚਿਆਂ ਦਾ ਸਪੋਰਟਸ ਵਾਲੇ ਪਾਸੇ ਜਾਣਾ ਹੈ, ਕੀ ਪਤਾ, ਜਾਂ ਕਿਸੇ ਨੇ ਰਾਈਟਰ ਵੀ ਬਣਨਾ ਹੈ, ਕਿਸੇ ਨੇ ਕਵਿਤਾਵਾਂ ਲਿਖਣੀਆਂ ਨੇ, ਕਿਸੇ ਨੇ ਹਾਲੀਵੁੱਡ, ਬਾਲੀਵੁੱਡ ਜਾਣਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਪੁੱਛ ਲਿਆ ਜਾਵੇ ਕਿ ਕੀ, ਆਪਣੇ ਕੋਲ ਤਾਂ ਐਗਜ਼ਾਮਪਲਾਂ ਪਈਆਂ ਨੇ, ਮਤਲਬ ਸਾਰੇ ਜਿੰਨੇ ਧਰਮਿੰਦਰ ਤੋਂ ਲੈ ਕੇ, ਸ਼ਾਹਰੁਖ ਖਾਨ ਹੋਰਾਂ ਤੋਂ ਲੈ ਕੇ, ਮਤਲਬ ਪੰਜਾਬ ਦੇ ਵੀ ਜਿੰਨੇ, ਸਾਰੇ ਹੀ ਘਰਦਿਆਂ ਤੋਂ ਬਾਗੀ ਹੋ ਕੇ ਬਣੇ ਨੇ ਜੀ। ਜਾਂ ਲੜ ਕੇ ਗਏ ਘਰੋਂ ਜਾਂ ਰੁੱਸ ਕੇ ਗਏ ਹੈ ਕਿ ਜਦੋਂ ਕੁਝ ਬਣ ਗਏ, ਫਿਰ ਉਹੀ ਘਰ ਦੇ ਕਹਿਣ ਲੱਗ ਜਾਂਦੇ ਨੇ, ਮੈਂ ਪਹਿਲਾਂ ਤੋਂ ਹੀ, ਮੈਨੂੰ ਤਾਂ ਪਤਾ ਸੀ ਬੱਚੇ 'ਚ ਟੈਲੈਂਟ ਬਹੁਤ ਹੈ। ਉਹ ਬਾਅਦ 'ਚ ਕਹਿੰਦੇ ਆ, ਉਹ ਪਹਿਲਾਂ ਨਹੀਂ ਕਹਿੰਦੇ ਉਹ। ਚੜ੍ਹਦੇ ਸੂਰਜ ਨੂੰ ਸਲਾਮਾਂ ਜਿਵੇਂ ਆਪਾਂ ਕਹਿੰਦੇ ਹਾਂ। ਸੋ ਪਹਿਲਾਂ ਹੀ ਜੇ ਬੱਚੇ ਨੂੰ ਮੌਕਾ ਮਿਲ ਜੇ, ਮੇਰਾ ਇੰਟਰਸਟ ਇੱਧਰ ਹੈ ਤੇ ਮੈਨੂੰ ਪੜ੍ਹਾਇਆ ਵੀ ਉਹੀ ਜਾ ਰਿਹਾ ਹੈ ਔਰ ਮੈਨੂੰ ਟ੍ਰੇਨਿੰਗ ਵੀ ਉਹੀ ਮਿਲ ਰਹੀ ਹੈ, ਫਿਰ ਉਹ ਬੱਚਾ ਦੁੱਗਣਾ ਤਿੱਗਣਾ ਬਣ ਜਾਊਗਾ ਉਸੇ ਫੀਲਡ 'ਚ ਹੀ। ਉਹ ਮਤਲਬ ਤੀਜੀ ਚੌਥੀ ਵਾਲੇ ਬੱਚਿਆਂ ਨੂੰ ਜਿਹੜਾ ਬਾਸਕਟਬਾਲ ਜਾਂ ਫੁੱਟਬਾਲ ਵੱਲ ਲੈ ਜਾਂਦੇ ਨੇ ਤੀਜੀ ਚੌਥੀ ਵਾਲਿਆਂ ਨੂੰ, ਫਿਰ ਤਾਈਓ ਉਹ ਰੋਨਾਲਡੋ ਬਣਦੇ ਆ ਨਾ ਵੱਡੇ ਹੋ ਕੇ, ਤਾਈਓ ਮੈਸੀ ਬਣਦੇ ਆ ਉਹ। ਹਾਂ, ਗਰੀਬੀਆਂ 'ਚੋਂ ਉੱਠੇ ਨੇ ਸਾਰੇ। ਸੋ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਸਕੂਲਾਂ 'ਚ ਹੀ ਲੈ ਜਾਂਦੇ ਚੱਕ ਕੇ, ਟ੍ਰੇਨਿੰਗਾਂ ਦੇਣ ਲੱਗ ਜਾਂਦੇ। ਜਦੋਂ ਤੱਕ ਆਪਣੇ ਤਾਂ ਇੱਥੇ ਆਪਾਂ ਜਿਸ ਦਿਨ ਪ੍ਰੋਸਪੈਕਟ ਲੈਂਦੇ ਆ, ਕਾਲਜ ਜਾਂਦੇ ਆ, ਪ੍ਰੋਸਪੈਕਟ ਲੈ ਲੈਂਦੇ ਆ, ਨਾਮ ਭਰ ਦਿੰਦੇ ਆ, ਫਾਦਰਸ ਨੇਮ ਭਰ ਦਿੰਦੇ ਆ, ਜਦੋਂ ਸਬਜੈਕਟ ਲਿਖਦੇ ਆ, ਉਦੋਂ ਤੱਕ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਸਬਜੈਕਟ ਲੈਣੇ ਨੇ। ਜਿਹੜਾ ਨਾਲ ਦਾ ਖੜਾ ਹੁੰਦਾ, ਉਹ ਕਹਿ ਦਿੰਦਾ ਇਕਨੋਮਿਕਸ ਨਾ ਲਈਂ, ਔਖੀ ਹੈ। ਹੋ ਸਕਦਾ ਉਹਦੇ ਵਾਸਤੇ ਔਖੀ ਹੋਵੇ, ਮੇਰੇ ਵਾਸਤੇ ਸੌਖੀ ਹੋਵੇ। ਸੋ ਕੈਰੀਅਰ ਗਾਈਡੈਂਸ ਵੀ ਇੱਥੇ ਅਸੀਂ ਹੁਣ ਸ਼ੁਰੂ ਕੀਤੀ ਹੈ। ਸਕੂਲ ਆਫ ਐਮੀਨੈਂਸ ਇਹੀ ਹੈ ਅਸਲ 'ਚ ਕਿ ਕੈਰੀਅਰ ਗਾਈਡੈਂਸ ਕਰੀਏ ਵੀ ਤੁਸੀਂ ਜਿਹੜਾ ਸਬਜੈਕਟ ਤੈਨੂੰ ਔਖਾ ਲੱਗਦਾ, ਕਿਉਂ ਪੜ੍ਹੇਗਾ ਤੂੰ, ਨਾ ਪੜ੍ਹ। ਤੂੰ ਜਿਹੜੀ ਚੀਜ਼ ਤੈਨੂੰ ਚੰਗੀ ਲੱਗਦੀ, ਉਹ 'ਚ ਆ ਜਾ। ਅੱਜ ਕੱਲ੍ਹ ਤਾਂ ਇੰਨਾ ਓਪਨ ਹੋ ਗਿਆ ਨਾ, ਦੁਨੀਆ ਓਪਨ ਹੋ ਗਈ, ਹਰ ਫੀਲਡ ਦੇ ਵਿੱਚ ਨੌਕਰੀਆਂ ਨੇ। ਪਹਿਲਾਂ ਤਾਂ ਕੱਲਾ ਮੰਨਿਆ ਜਾਂਦਾ ਸੀ ਪਾਇਲਟ, ਡਾਕਟਰ, ਇੰਜੀਨੀਅਰ ਜਾਂ ਬੈਂਕ, ਬਸ ਤਿੰਨ ਚਾਰ ਜਿਹੜੇ ਮਾਪਿਆਂ ਦੇ ਮਨਪਸੰਦ ਮਤਲਬ ਵਿਸ਼ੇ ਸੀਗੇ। ਹੁਣ ਤਾਂ ਕੋਈ ਅੰਤ ਹੀ ਨਹੀਂ ਰਿਹਾ, ਜਿੱਧਰ ਮਰਜ਼ੀ ਚੱਲ ਜਾਓ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਆਪਣੇ ਆਪ ਨੂੰ, ਪਹਿਲੇ ਹੀ ਤੁਸੀਂ ਟੈਲੈਂਟਡ ਸੀਗੇ, ਪਰ ਆਪਣੇ ਆਪ ਨੂੰ ਹੋਰ ਸ਼ਾਰਪ ਕਰਕੇ ਲੈ ਕੇ ਆਏ ਹੋ। ਦੇਖੋ, ਜਿਹੜਾ ਸੁਨਾਰਾ, ਵਧੀਆ ਸੁਨਾਰਾ ਹੈ, ਉਹ ਸੋਨੇ ਦੇ ਬਹੁਤ ਸੋਹਣੇ ਸੋਹਣੇ ਗਹਿਣੇ ਬਣਾ ਦਿੰਦਾ ਹੈ, ਪਰ ਉਹ ਪਿੱਤਲ ਨੂੰ ਜਾਂ ਤਾਂਬੇ ਨੂੰ ਸੋਨਾ ਨਹੀਂ ਬਣਾ ਸਕਦਾ। ਤੁਸੀਂ ਸੋਨਾ ਹੈਗੇ ਹੀ ਹੋ, ਪਰ ਤੁਹਾਨੂੰ ਫਿਨਲੈਂਡ 'ਚ ਛੋਟੀ ਛੋਟੀਆਂ ਫੂਕਾਂ ਮਾਰ ਕੇ ਉਹਨਾਂ ਨੇ ਗਹਿਣੇ ਬਣਾ ਕੇ ਭੇਜਿਆ, ਸੁੰਦਰ ਗਹਿਣੇ ਬਣਾ ਕੇ ਭੇਜਿਆ। ਸੋ ਹੁਣ ਆਪਣਾ ਤਜਰਬਾ ਜਿਹੜਾ ਉਹ ਆਪਣੇ ਕੋਲੀਗਸ ਨਾਲ, ਆਪਣੇ ਸਟੂਡੈਂਟਸ ਨਾਲ ਬਿਲਕੁਲ ਸ਼ੇਅਰ ਕਰੋ, ਡਬਲ ਟ੍ਰਿਪਲ ਕਰੋ ਇਹਨੂੰ, ਉਹ ਤਾਂ ਫੈਲੇ ਵਿੱਦਿਆ ਚਾਨਣ ਹੋਏ। ਜਿੰਨਾ ਤੁਸੀਂ ਦੱਸੀ ਜਾਓਗੇ, ਓਨਾ ਉਹ ਵਧੀ ਜਾਊਗਾ।